ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਸਾਡੀ ਪਲੈਨਿੰਗ ਹੈ ਜੀ ਜਾਣ ਦੀ Rose ਗਾਰਡਨ। ਚੰਡੀਗੜ੍ਹ 'ਚ ਰੋਜ਼ ਫੈਸਟੀਵਲ ਲੱਗਦਾ ਜੀ ਹਰ ਸਾਲ, ਤੇ 53ਵਾਂ ਰੋਜ਼ ਫੈਸਟੀਵਲ ਇਸ ਵਾਰ ਲੱਗਿਆ ਤੇ ਥੋੜ੍ਹਾ ਟਾਈਮ ਸੀਗਾ ਤੇ ਫੈਮਿਲੀ ਨਾਲ ਚੱਲੇ ਆਂ, ਬੱਚਿਆਂ ਨਾਲ ਚੱਲੇ ਆਂ। ਮਦਰ ਮੇਰੇ ਜਾਣਗੇ ਨਾਲ, ਵਾਈਫ ਜਾਏਗੀ ਤੇ ਘੁੰਮਦੇ ਫਿਰਦੇ ਆਂ ਤਾਂ ਥੋੜ੍ਹਾ ਜਿਹਾ ਸੋਚਿਆ ਵਲੌਗ ਬਣਾ ਲਈਏ, ਵਲੌਗਿੰਗ ਕਰ ਲਈਏ ਅੱਜ। ਤੇ ਕਿੱਦਾਂ ਦਾ ਰਹਿੰਦਾ ਹੈ ਉੱਥੇ ਦਾ ਆਲਾ ਦੁਆਲਾ ਤੇ ਕਿੱਦਾਂ ਦਾ ਰਹਿੰਦਾ ਸਾਡਾ ਸਫ਼ਰ, ਇੱਥੋਂ ਚੱਲਦੇ ਆਂ। ਤੇ ਦੁਪਹਿਰ ਦਾ ਤਕਰੀਬਨ ਟਾਈਮ 3 ਵੱਜ ਗਏ ਆ। ਅੱਜ ਲਾਸਟ ਡੇ ਹੈ, 3 ਦਿਨ ਚੱਲਦਾ ਤੇ ਜਾ ਕੇ ਤੁਹਾਨੂੰ ਕਰਦੇ ਹਾਂ ਜੀ ਅਪਡੇਟ। ਲੋ ਜੀ, ਚੱਲੇ ਹਾਂ ਜੀ ਅਸੀਂ ਰੋਜ਼ ਫੈਸਟੀਵਲ, ਸਾਰੇ ਬੈਠੇ ਗੱਡੀ 'ਚ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਤੇ ਕਿੱਦਾਂ ਦਾ ਉੱਥੇ ਰਹਿੰਦਾ ਆਲਾ ਦੁਆਲਾ। ਤੇ ਹਾਂਜੀ ਬੱਚੋ, ਐਕਸਾਈਟਿਡ?
ਹਾਂਜੀ, ਹਾਂਜੀ।
ਚਲੋ ਜਾ ਕੇ ਪਤਾ ਕਰਦੇ ਹਾਂ ਫਿਰ ਕੀ ਮਾਹੌਲ ਹੈ ਉੱਥੇ ਦਾ। ਪਾਰਕਿੰਗ ਥੋੜਾ ਇਸ਼ੂ ਸੀਗਾ। ਪਾਰਕਿੰਗ ਸਾਨੂੰ 9 ਸੈਕਟਰ ਤੇ ਜਿਹੜੀ ਸ਼ੋਰੂਮ ਹੈ ਉੱਥੇ ਪਾਰਕਿੰਗ, ਸਾਨੂੰ ਪਾਰਕਿੰਗ ਗੱਡੀ ਲਾਣੀ ਪਈ ਆਪਣੀ ਪਿੱਛੇ ਖੜੀ ਗੱਡੀ। ਤੇ ਬਸ ਹੁਣ ਇੱਥੋਂ ਤੁਰ ਕੇ ਜਾਵਾਂਗੇ ਰੋਜ਼ ਫੈਸਟੀਵਲ। ਉੱਥੇ ਉਹਨਾਂ ਨੇ ਐਂਟਰੀ ਬੰਦ ਕਰੀ ਸੀ ਗੱਡੀਆਂ ਦੀ ਤੇ ਜਾ ਕੇ ਫਿਰ ਦੇਖਦੇ ਹਾਂ ਉੱਥੇ ਦੇ ਕਿੱਦਾਂ ਦਾ। ਕਾਫੀ ਰਸ਼ ਹੈ, ਕਾਫੀ ਲੋਕ ਆਏ ਹੋਏ ਹੈ। ਸੰਡੇ ਵੀ ਅੱਜ ਵੀਕਐਂਡ ਹੈ, ਲਾਸਟ ਡੇ ਹੈ ਤੇ ਚਲੋ ਜਾ ਕੇ ਦੇਖਦੇ ਹਾਂ ਜੀ ਫਿਰ। ਲਓ ਜੀ, ਦੇਖੋ ਰੌਣਕ ਮੇਲਾ ਚੰਡੀਗੜ੍ਹ ਸੈਕਟਰ 17 ਦੇ ਕੋਲ। 16 ਸੈਕਟਰ 'ਚ ਪੈਂਦਾ ਰੋਜ਼ ਗਾਰਡਨ, ਨਾਲ 17 ਹੈ ਤੇ 9 ਸੈਕਟਰ ਗੱਡੀ ਪਾਰਕਿੰਗ ਕਰੀ ਹੈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਪੂਰਾ ਟਰੈਕ ਹੈ, ਤੁਰ ਕੇ ਉੱਥੇ ਤੱਕ ਜਾਣਾ, ਚੌਂਕ ਪਾਰ ਕਰਕੇ, ਮਟਕਾ ਚੌਂਕ ਹੈ ਚੰਡੀਗੜ੍ਹ ਦਾ। ਤੇ ਇੱਕ ਹੋਰ ਅਪਡੇਟ, ਅੱਜ ਸ਼ਾਇਦ ਨਾਲ ਮੇਲਾ ਲੱਗਿਆ, ਗੁਰਦਾਸ ਮਾਨ ਨੇ ਵੀ ਆਣਾ ਇੱਥੇ ਆਣਾ, ਉਹਦਾ ਲਾਈਵ ਕੰਸਰਟ ਹੈ ਗੁਰਦਾਸ ਮਾਨ ਦਾ। ਤੇ ਦੇਖਾਂਗੇ ਜੇ ਟਾਈਮ ਲੱਗਦਾ ਹੋਇਆ, ਬਣਦਾ ਹੋਇਆ, ਉੱਥੇ ਵੀ ਜਾ ਕੇ ਵੀਡੀਓ ਬਣਾਵਾਂਗੇ। ਇਹ ਹੈ ਜੀ ਮਟਕਾ ਚੌਂਕ ਚੰਡੀਗੜ੍ਹ ਦਾ, ਸਾਹਮਣੇ ਹੈਗਾ ਰੋਜ਼ ਫੈਸਟੀਵਲ। ਦੇਖੋ ਐਂਟਰੀ ਗੇਟ ਬਣਿਆ, ਰੋਜ਼ ਫੈਸਟੀਵਲ 2025 ਲਿਖਿਆ, ਪਰ ਤੁਸੀਂ ਕਰਾਊਡ ਦੇਖੋ, ਇੰਨਾ ਕਰਾਊਡ, ਇੰਨਾ ਰਸ਼। ਆਪਣੀ ਦੇਸ਼ ਦੀ ਆਬਾਦੀ ਇੰਨੀ ਹੋ ਗਈ ਹੈ, ਫੈਸਟੀਵਲ ਤੇ ਇੰਨੇ ਰਸ਼ ਹੋਣ ਲੱਗ ਗਏ। ਦੇਖੋ ਤੇ ਤੁਸੀਂ ਬੈਕ ਸਾਈਡ ਵੀ ਦੇਖੋ, ਸੜਕਾਂ ਦੇ ਉੱਪਰ ਵੀ ਬੁਰਾ ਹਾਲ ਹੈ। ਪਿਛਲੇ ਪਾਸੇ ਮੇਲਾ ਲੱਗਿਆ ਹੋਇਆ। ਇਹ ਐਂਟਰੀ ਗੇਟ ਹੈ ਜੀ, ਪੂਰਾ ਰਸ਼ ਹੈ ਇੱਥੇ ਦੇਖੋ। ਰੋਜ਼ ਫੈਸਟੀਵਲ ਚੱਲਦੇ ਹਾਂ ਜੀ ਆਪਾਂ ਅੰਦਰ ਹੁਣ ਹੌਲੀ ਹੌਲੀ ਰਸ਼ ਦੇ ਵਿੱਚੋਂ ਲੰਘਦੇ ਹੋਏ। ਫਾਈਨਲੀ ਆ ਗਏ ਜੀ ਅੰਦਰ। ਬਹੁਤ ਰਸ਼ ਸੀਗਾ ਗੇਟ ਦੇ ਉੱਪਰ। ਪਿੱਛੇ ਦੇਖੋ ਤੁਸੀਂ, ਜਾਣ ਵਾਸਤੇ ਵੀ ਕਿੰਨਾ ਰਸ਼ ਹੈ। ਤੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਅੰਦਰ ਦਾ ਕਿਦਾਂ ਦਾ ਫੈਸਟੀਵਲ ਰਹਿੰਦਾ ਇੱਥੇ। ਮੈਂ 5 ਸਾਲ ਪਹਿਲਾਂ ਆਇਆ ਸੀਗਾ, ਇੰਨਾ ਰਸ਼ ਨਹੀਂ ਹੁੰਦਾ ਸੀਗਾ ਤੇ ਇਸ ਵਾਰੀ ਕੁਝ ਜ਼ਿਆਦਾ ਹੀ ਰਸ਼ ਹੈਗਾ ਇੱਥੇ। ਐਂਟਰੀ ਪਾਥ ਹੈ ਤੇ ਸਾਹਮਣੇ ਦੇਖੋ ਫੁੱਲਾਂ ਨਾਲ ਹੀ ਸਜਾਇਆ ਹੋਇਆ। ਤੇ ਅੰਦਰ ਜਾ ਕੇ ਫਿਰ ਤੁਹਾਨੂੰ ਇਹ ਦਿਖਾਂਗੇ ਨਾਲ ਨਾਲ ਇਹ ਚਿੱਟੇ ਚਿੱਟੇ ਟੈਂਟ ਲੱਗੇ ਹੋਏ ਆ, ਇਹਨਾਂ 'ਚ ਜਾਂ ਤਾਂ ਐਗਜ਼ੀਬਿਸ਼ਨ ਵਗੈਰਾ ਲੱਗੇ ਹੋਏ ਹੁੰਦੇ ਆ। ਬਾਕੀ ਜਾ ਕੇ ਦੇਖਦੇ ਆ, ਪਹਿਲਾਂ ਅੰਦਰ ਦੇਖਦੇ ਆ ਇੱਧਰ ਕੀ ਸਾਨੂੰ ਦੇਖਣ ਨੂੰ ਮਿਲਦਾ। ਕਹਿੰਦੇ ਜੀ ਇੱਥੇ 1500 ਤੋਂ ਵੱਧ ਤਰ੍ਹਾਂ ਦੇ ਗੁਲਾਬ ਦੇ ਫੁੱਲ ਦੀ ਕਿਸਮਾਂ ਪਾਈਆਂ ਜਾਂਦੀਆਂ। ਇਹ ਕੁਝ ਫੋਟੋਆਂ ਲੱਗੀਆਂ ਹੋਈਆਂ ਇੱਥੇ, ਇਹਨਾਂ ਦੇ ਨਾਮ ਹੈ। ਇਹ ਅੰਦਰ ਪ੍ਰਦਰਸ਼ਨੀ ਕਰਕੇ ਫੋਟੋਆਂ ਲਾਈਆਂ ਹੋਈਆਂ, ਪਰਲੇ ਪਾਸੇ ਵੀ ਇਦਾਂ ਹੀ ਹੈ। ਤੇ ਨਾਲ ਨਾਲ ਅਨਾਉਂਸਮੈਂਟ ਹੋ ਰਹੀ ਹੈ, ਅਨਾਉਂਸਮੈਂਟ ਹੋ ਰਹੀ ਹੈ ਨਾਲ ਨਾਲ। ਬੱਚੇ ਵਗੈਰਾ ਗੁੰਮ ਜਾਂਦੇ ਜੀ, ਛੋਟੇ ਛੋਟੇ ਬੱਚੇ ਹੱਥ ਫੜ ਕੇ ਰੱਖਣੇ ਪੈਂਦੇ ਆ। ਬਾਕੀ ਰਸ਼ ਦੇਖੋ ਕਿੰਨਾ ਜ਼ਿਆਦਾ ਅੰਦਰ ਆ ਰਿਹਾ। ਤੇ ਕਿਸਮਾਂ ਜਿੰਨੀਆਂ ਵੀ ਹੈਗੀਆਂ, ਫੋਟੋ ਲਾਈਆਂ ਹੋਈਆਂ ਜਿਹੜੀ ਜਿਹੜੇ ਫੇਮਸ ਹੈ, ਜਿੱਦਾਂ ਤੁਸੀਂ ਆਹ ਦੇਖੋ। ਆਪਣੇ ਤਾਂ ਘਰਾਂ ਦੇ ਵਿੱਚ ਇੱਕ ਦੋ ਤਰ੍ਹਾਂ ਦੇ ਗੁਲਾਬ ਲੱਗਦੇ ਆ, ਇੱਥੇ ਜਾ ਕੇ ਪਤਾ ਲੱਗਦਾ ਰੋਜ਼ ਫੈਸਟੀਵਲ ਤੇ ਕਿੰਨੇ ਤਰ੍ਹਾਂ ਦੇ ਗੁਲਾਬਾਂ ਦੀ ਕਿਸਮਾਂ ਦੇ ਕਿੰਨੇ ਤਰ੍ਹਾਂ ਦੇ ਰੰਗ ਹੈ। ਜੀ ਅੰਦਰ ਆ ਗਏ ਜੀ ਰੋਜ਼ ਗਾਰਡਨ ਦੇ। ਰੋਜ਼ ਫੈਸਟੀਵਲ ਹੈ, ਰੋਜ਼ ਗਾਰਡਨ ਹੈ ਜੀ, ਪਰ ਕਰਾਊਡ ਇੰਨਾ ਹੈ ਕਿ ਰੋਜ਼ ਵੀ ਨਹੀਂ ਦਿਖ ਰਹੇ ਹੈਗੇ ਕਿ ਰੋਜ਼ ਹੈ ਕਿੱਥੇ। ਉਹ ਦੇਖੋ ਤੁਸੀਂ ਸਾਹਮਣੇ, ਤੁਹਾਨੂੰ ਦਿਖਾਵਾਂ। ਤੇ ਬਾਕੀ ਅੱਗੇ ਵੀ ਦੇਖਦੇ ਜਾ ਕੇ। ਤੇ ਨਾਲ ਇੱਧਰ ਥੋੜਾ ਬਹੁਤਾ ਚੱਲਦਾ ਰਹਿੰਦਾ ਹੈ, ਕੋਈ ਕਲਚਰਲ ਕੋਈ ਚੱਲ ਰਿਹਾ ਪ੍ਰੋਗਰਾਮ, ਡਾਂਸ ਵਗੈਰਾ ਚੱਲਦੇ ਰਹਿੰਦੇ ਆ। ਤੁਸੀਂ ਕਰਾਊਡ ਇੰਨਾ ਜ਼ਿਆਦਾ ਕਿ ਇੱਥੇ ਕੈਪਚਰਿੰਗ ਕਰਨਾ ਥੋੜਾ ਮੁਸ਼ਕਿਲ ਹੋ ਰਿਹਾ। ਇਹ ਆਪਣੇ ਬੱਚੇ, ਹਾਂਜੀ। ਤੇ ਚਲੋ ਦਿਖਾਉਂਦੇ ਤੁਹਾਨੂੰ ਅੱਗੇ। ਪੂਰਾ ਅਸੀਂ ਹੁਣ ਅੰਦਰ ਹੀ ਸਾਈਡ ਆਏ ਹਾਂ, ਜਿੱਥੇ ਟੈਂਟ ਜਿਹਾ ਲੱਗਿਆ ਸੀਗਾ। ਬਸ ਰੌਣਕ ਜ਼ਿਆਦਾ ਹੈ, ਕਰਾਊਡ ਇੰਨਾ ਕੁ ਜ਼ਿਆਦਾ ਹੈ ਕਿ ਕੈਪਚਰ ਕਰਨ ਵਾਸਤੇ ਥੋੜਾ। ਇੱਧਰ ਗੁਲਦਸਤੇ ਵਗੈਰਾ ਬਣਾਏ ਹੋਏ ਇਹਨਾਂ ਨੇ, I think. ਵੀ ਇਦਾਂ ਹੀ ਕੁਝ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਗੁਲਾਬ ਦੇ ਫੁੱਲਾਂ ਦਾ। ਇਹ ਬੱਚਿਆਂ ਦੁਆਰਾ ਬਣਾਇਆ ਗਿਆ ਤੇ ਉਹਨਾਂ ਦੇ ਪ੍ਰਾਈਜ਼ ਵੀ ਉਹਨਾਂ ਨੂੰ ਦਿੱਤੇ ਹੋਏ ਆ। ਅਲੱਗ-ਅਲੱਗ ਸਕੂਲਸ ਦੇ I think ਹੈਗੇ ਇਹ, ਜਿਨ੍ਹਾਂ ਦਾ ਇੱਥੇ ਉਹਦੇ ਕੋਲ ਸਾਹਮਣੇ ਲਿਖਿਆ ਹੋਇਆ ਕਲਾਸ ਸੈਕਸ਼ਨ। ਵੀ ਇਹ ਨਾ ਜਿੰਨੇ ਵੀ ਤੁਸੀਂ ਇਹ ਗਮਲੇ ਦੇਖ ਰਹੇ ਹੈ, ਤਰ੍ਹਾਂ ਤਰ੍ਹਾਂ ਦੇ ਸੋਹਣੇ ਸੋਹਣੇ ਫੁੱਲ ਦੇਖ ਰਹੇ ਹੈ, ਇਹ ਵੀ ਉੱਪਰ ਦੇਖੋ ਨਾਮ ਵਗੈਰਾ ਲਿਖੇ ਹੋਏ ਆ ਸਾਰਿਆਂ ਦੇ। ਆਗੇ ਤੇ ਕੋਠੀ ਨੰਬਰ ਲਿਖੀ ਹੋਈ ਹੈ ਸਾਹਮਣੇ, ਹੋਰ ਪ੍ਰਾਈਜ਼ ਬੱਚਿਆਂ ਦੇ ਕੁਝ। ਜਿੰਨਾ ਵੀ ਅੰਦਰ ਐਗਜ਼ੀਬਿਸ਼ਨ ਲੱਗਿਆ ਹੋਇਆ ਸਾਰਾ ਇੰਨਾ ਸੋਹਣਾ, ਮਤਲਬ ਕਲਰਫੁੱਲ ਫੁਲਵਾਰੀ ਹੈ ਪੂਰੀ।
ਡਾਇਰੈਕਟਰ PGI। ਥੋੜੀ ਕੈਕਟਸ ਦੀ ਤੁਹਾਨੂੰ ਕਲੈਕਸ਼ਨ ਦਿਖਾ ਦਈਏ। ਤਰ੍ਹਾਂ ਤਰ੍ਹਾਂ ਦੇ ਕੈਕਟਸ ਦੇ ਵੀ ਫਲਾਵਰਸ ਹੁੰਦੇ ਆ, ਦੇਖੋ ਨੀਚੇ ਤੁਹਾਨੂੰ ਦਿਖਾਈਏ। ਲਓ ਜੀ, ਹੁਣ ਆ ਗਏ ਆਪਾਂ ਬਾਹਰ। ਐਦਾਂ ਦੇ ਨਾ ਬਲੌਕਸ ਬਣੇ ਹੁੰਦੇ ਛੋਟੇ ਛੋਟੇ, ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਗੁਲਾਬ ਦੇ ਫੁੱਲ ਇੱਥੇ ਦੇਖਣ ਨੂੰ ਮਿਲਣੇ ਆ। ਤੇ ਕੁਝ ਸਟੈਚੂਜ਼ ਲਗਾਏ ਇਹਨਾਂ ਨੇ। ਤੇ ਜਿਉਂ ਜਿਉਂ ਟਾਈਮ ਹੋ ਰਿਹਾ ਹੈ, ਉਨਾ ਜ਼ਿਆਦਾ ਰਸ਼, ਕਰਾਊਡ ਵੱਧ ਰਿਹਾ ਹੈ। ਤੇ ਟਾਈਮ ਤਕਰੀਬਨ ਮੇਰੇ ਖਿਆਲ 4:15, 4:30 ਦੇ ਆਸ-ਪਾਸ ਹੋ ਗਿਆ। ਤਰ੍ਹਾਂ ਤਰ੍ਹਾਂ ਦੇ ਇੱਥੇ ਫੁੱਲ ਲੱਗੇ ਆ, ਅਲੱਗ-ਅਲੱਗ ਰੰਗਾਂ ਦੇ ਫੁੱਲ ਹੈ। ਪਰ ਨਾ ਕਈ ਲੋਕ ਨਾ ਦੇਖੋ ਕੰਮ ਖਰਾਬ ਕਰਦੇ। ਤੁਸੀਂ ਦੇਖੋ ਨੀਚੇ ਪੱਤੀਆਂ ਕਿੰਨੀਆਂ ਟੁੱਟੀਆਂ ਹੋਈਆਂ, ਵਿੱਚ ਵੜ ਕੇ ਫੋਟੋ ਖਿਚਾਉਂਦੇ ਆ, ਜਦ ਕਿ ਮਨਾ ਕਰਿਆ ਹੁੰਦਾ, ਫਿਰ ਵੀ ਹਟਦੇ ਨਹੀਂ ਲੋਕ। ਇੱਧਰ ਥੋੜੇ ਘੱਟ ਲੱਗਦੇ ਫੁੱਲ ਲੱਗੇ ਹੋਏ, ਯੈਲੋ ਕਲਰ ਦਾ ਰੋਜ਼ ਲੱਗਿਆ ਸਾਹਮਣੇ। ਜੀ ਅਸੀਂ ਘੁੰਮ ਰਹੇ ਹਾਂ ਜੀ rose festival, rose garden ਤੇ ਆਏ ਅੱਜ। ਤੁਸੀਂ ਪਿੱਛੇ ਦੇਖੋ, ਫੁੱਲਾਂ ਦੀਆਂ ਕਿਆਰੀਆਂ ਲੱਗੀਆਂ ਹੋਈਆਂ, ਪਰ ਫੁੱਲ ਹੁਣ ਤੁਹਾਨੂੰ ਅੱਜ ਘੱਟ ਦੇਖਣ ਨੂੰ ਮਿਲਣੇ ਆ। ਮੇਰੇ ਖਿਆਲ ਲਾਸਟ ਡੇ ਹੋ ਜਾਂਦਾ ਹੈ, ਫੋਟੋਆਂ ਖਿਚਾ ਖਿਚਾ ਕੇ ਲੋਕਾਂ ਨੇ ਫੁੱਲ ਝਾੜਦੇ ਸਾਰੇ। ਤੇ ਟਾਈਮ ਹੋ ਗਿਆ ਜੀ, 5 ਵੱਜ ਗਏ ਹੈ। ਤੇ ਤੁਹਾਨੂੰ ਦਿਖਾ ਰਹੇ ਹਾਂ ਰੋਜ਼ ਫੈਸਟੀਵਲ ਦਾ ਜੋ ਕਰਾਊਡ ਹੈ, ਜੋ ਉਹਦੇ ਦਾ ਮੇਲਾ ਹੈਗਾ। ਤੇ ਇਹ ਤੋਂ ਬਾਅਦ ਚੱਲਦੇ ਹਾਂ ਅੱਗੇ, ਹੋਰ ਤੁਹਾਨੂੰ ਦਿਖਾਉਂਦੇ ਹਾਂ ਇੱਧਰ ਕੀ ਕੀ ਹੋਰ ਦੇਖਣ ਨੂੰ ਮਿਲਦਾ। ਤੇ ਇੰਜੋਏ ਕਰ ਰਹੇ ਹਾਂ ਕਰਾਊਡ ਪੂਰਾ। ਇੱਦਾਂ ਦੇ ਕੁਝ ਸਟਾਲਸ ਵੀ ਲੱਗੇ ਆ ਇੱਥੇ, ਮਾੜਾ ਮੋਟਾ ਖਰੀਦ ਫਰੋਲ ਕਰਨੀ ਜੇ ਕਿਸੇ ਨੇ। ਤੇ ਆਪਣੇ ਵੀ ਘਰ ਦੇ ਮੇਰੇ ਖਿਆਲ ਇੱਥੇ ਕਿਤੇ ਹੋਣੇ। ਕਰਾਊਡ ਹੀ ਇੰਨਾ ਹੈਗਾ, ਪਤਾ ਨਹੀਂ ਲੱਗਦਾ। ਕੁਛ ਆਇਆ ਨਹੀਂ ਪਸੰਦ?
ਕੁਛ ਆ ਹੀ ਨਹੀਂ ਰਿਹਾ।
ਸਟਾਲਸ ਤਾਂ ਬਹੁਤ ਲੱਗੇ ਹੋਏ ਨਾ ਇੱਥੇ। ਤੋ 5:30 ਦਾ ਟਾਈਮ ਹੋ ਚੱਲਿਆ ਜੀ ਕਾਫੀ ਤਕਰੀਬਨ। ਤੇ ਰੋਜ਼ ਫੈਸਟੀਵਲ ਘੁੰਮ ਰਹੇ ਆ।
ਫਾਇਰ ਸਟੋਰ ਸਰਵਿਸ ਵਾਲੇ ਨੇ ਵੀ, ਫਾਇਰ ਰੈਸਕਿਊ ਸਰਵਿਸ ਵਾਲੇ ਨੇ ਆਪਣਾ ਲਗਾਇਆ ਹੋਇਆ ਇੱਥੇ ਟ੍ਰੇਨਿੰਗ ਲਈ ਆ ਕੁਝ। ਇਸ ਨੇ ਨੌਲੇਜ ਦੇਣੀ ਹੈ। ਜਿੱਦਾਂ ਦੇਖੋ ਸਾਰੇ ਇਕਵਿਪਮੈਂਟ ਇਹਨਾਂ ਦੇ, ਫਾਇਰ ਵਾਲਿਆਂ ਦੇ। ਜ਼ਰੂਰੀ ਨਹੀਂ ਤੁਸੀਂ ਇੱਥੋਂ ਕੁਝ ਖਰੀਦਣਾ ਹੀ ਹੈ, ਤੁਸੀਂ ਇੱਥੋਂ ਇਨਫੋਰਮੇਸ਼ਨ ਲੈ ਸਕਦੇ ਹੋ, ਤੁਹਾਨੂੰ ਨੌਲੇਜ ਵੀ ਇਸ ਤੇ ਇੱਕ ਠੀਕ ਇਹਨਾਂ ਨੇ ਕਰਿਆ ਹੁੰਦਾ ਇੱਥੇ। ਇਹ ਦੇਖੋ ਲੋਕਾਂ ਦਾ ਹਾਲ, ਪੌਪਕੌਰਨ ਗਿਰੇ ਪਏ ਇੱਥੇ। ਸਫਾਈ ਦਾ ਧਿਆਨ ਨਹੀਂ ਰੱਖਦੇ ਹੈ, ਡਸਟਬਿਨ ਲੱਗੇ ਫਿਰ ਵੀ ਬੁਰਾ ਹਾਲ ਹੈ। ਸਾਹਮਣੇ ਮੇਲਾ ਲੱਗਿਆ ਬੱਚਿਆਂ ਵਾਸਤੇ ਇੰਜੋਏ ਕਰਨ ਨੂੰ। ਇੱਧਰ ਸੈਂਟਰ 'ਚ ਇੱਕ ਫਾਊਂਟੇਨ ਆ ਜਾਂਦਾ ਕਾਫੀ ਵੱਡਾ। ਇਹ rosefestival rose garden ਦਾ ਨਾ ਇਹ ਪਰਲਾ ਪਾਸਾ ਬਿਲਕੁਲ, ਉਹ ਤੋਂ ਬਾਅਦ ਫਿਰ ਇਹ ਅੱਗੇ ਖਤਮ ਹੋ ਜਾਂਦਾ। ਤੇ ਆਪਾਂ ਹੁਣ ਉਹ ਸਾਹਮਣੇ ਵਾਲੇ ਪਾਸੇ ਚੱਲਦੇ ਹਾਂ ਇੱਕ ਵਾਰੀ।
ਗੁਰਦਾਸ ਮਾਨ ਚਲਾ ਵੀ ਗਿਆ।
ਬਹੁਤ ਪੁਰਾਣਾ ਫਾਊਂਟੇਨ ਹੈ ਇੱਥੇ ਦਾ, ਇਹ ਰੋਜ਼ ਗਾਰਡਨ ਦਾ। ਇਹ ਛੋਟੇ ਹੁੰਦੇ ਤੋਂ ਆਪਾਂ ਦੇਖਦੇ ਆ ਰਹੇ ਹਾਂ। ਫੋਟੋਆਂ ਖਿਚਾਉਣ ਦਾ ਸ਼ੌਂਕ ਹੈ ਇੱਥੇ ਫੁੱਲਾਂ ਦੇ ਵਿੱਚ। ਖਿੱਚਦੇ ਖਿੱਚ, ਤੂੰ ਵੀ ਖਿਚਾ ਲੈ ਇੱਕ ਵਾਰੀ। ਦੋਨੋਂ ਆ ਜਾਓ, ਸਾਰੇ ਆ ਜਾਓ ਸਾਰੇ। ਇਹ ਜੀ ਇੱਥੇ ਦਾ ਬਹੁਤ ਪੁਰਾਣਾ ਫਾਊਂਟੇਨ ਹੈ, ਛੋਟੇ ਹੁੰਦੇ ਤੋਂ ਅਸੀਂ ਦੇਖਦੇ ਆ ਰਹੇ ਹਾਂ। ਆਲੇ ਦੁਆਲੇ ਖੜ ਕੇ ਲੋਕ ਇੱਥੇ ਫੋਟੋ ਖਿਚਾਉਂਦੇ, ਇੰਜੋਏ ਕਰਦੇ ਆ। ਪਾਣੀ ਦੀਆਂ ਬੁਛਾੜਾਂ ਥੋੜੀ ਥੋੜੀਆਂ ਮਹਿਸੂਸ ਹੁੰਦੀਆਂ ਇੱਥੇ ਕਾਫੀ। ਸੋ ਇਦਾਂ ਦਾ ਮਾਹੌਲ ਹੈ ਜੀ ਰੋਜ਼ ਗਾਰਡਨ ਦਾ। ਰੋਜ਼ ਫੈਸਟੀਵਲ ਤੇ ਤਾਂ ਪੂਰਾ ਕਰਾਊਡ ਹੈ। ਪਾਣੀ ਪੈ ਰਿਹਾ ਉੱਪਰ ਸਾਡੇ, ਤੁਸੀਂ ਕੈਮਰਾ ਵੀ ਦੇਖ ਲਓ ਗਿੱਲਾ ਹੋ ਰਿਹਾ। ਉਹ ਦੇਖੋ ਬੱਚੇ ਵੀ ਨੀਚੇ ਚਲੇ ਗਏ। ਇੰਜੋਇਮੈਂਟ ਕਰ ਰਹੇ ਬੱਚੇ। ਮਜ਼ਾ ਆ ਰਿਹਾ ਬੇਟਾ? ਗੁਰਨੂਰ ਪੂਰਾ ਇੰਜੋਏ ਕਰ ਰਹੀ ਹੈ। ਉੱਦਾਂ ਹੀ ਦੇਖੋ ਮੇਲੇ ਵਾਲੀ ਖੇਡਾਂ, ਰਿੰਗ ਪਾਉਣੇ ਇਹਨਾਂ ਦੇ ਉੱਪਰ, ਤੇ ਪਰਾਂ ਨਿਸ਼ਾਨੇਬਾਜ਼ੀ। ਇਹ ਅਕਸਰ ਤੁਹਾਨੂੰ ਜਿੰਨੇ ਵੀ ਮੇਲੇ ਲੱਗਦੇ ਆ ਚੰਡੀਗੜ੍ਹ ਜਾਂ ਕਿਤੇ ਵੀ, ਇਹ ਫਿਰ ਵੀ ਚੀਜ਼ਾਂ ਤੁਹਾਨੂੰ ਅੱਜ ਵੀ ਦੇਖਣ ਨੂੰ ਮਿਲਦੀਆਂ। ਦੇਖੋ ਬਸ ਇਹਨਾਂ ਚੀਜ਼ਾਂ ਨਾਲ ਹੀ ਰੌਣਕ ਹੈ ਜੀ ਮੇਲੇ ਦੀ। ਸੋ ਇਹ ਛੋਟੀ ਛੋਟੀ ਚੀਜ਼ਾਂ ਹੈਗੀਆਂ, ਲੋਕ ਇੰਜੋਏ ਕਰਦੇ ਆ ਇੱਥੇ ਅੱਜ ਵੀ। ਨਿਆਣੇ ਕਹਿੰਦੇ ਆ ਪਾਉਣਾ ਅੱਜ ਇਹ ਰਿੰਗ ਪਾਉਣੇ ਆ। ਹੈ ਕੀ ਕਹਿੰਦੀ ਗੁਰਨੂਰ, ਪਾਉਣਾ ਤੂੰ? ਚਲੋ ਪਾ ਕੇ ਦੇਖਦੇ ਆ ਰਿੰਗ। ਚਲੋ ਬਣਾਓ ਫਿਰ, ਤੁਹਾਡੀ ਵੀਡੀਓ ਬਣਾਉਣਾ ਮੈਂ ਅੱਜ। ਓ ਸ਼ੀਨੂ ਮਿਸ ਹੋ ਗਈ ਹੈ। ਉਹ ਗੁਰਨੂਰ ਤੇਰੇ ਤਾਂ ਅੱਗੇ ਹੀ ਚਲਾ ਗਿਆ। ਸਾਰੇ ਟਰਾਈ ਕਰ ਰਹੇ ਆ। ਮੈਂ ਪਾਵਾਂ ਇੱਕ?
ਐ ਮੇਰਾ ਗਰੁੱਪ ਹੋਊਗਾ ਤੁਹਾਡਾ, ਮੈਨੂੰ ਫੜਾ ਦਿਓ।
ਪਿਆ ਨਹੀਂ। ਇਦਾਂ ਦੇ ਨਾ ਮਿਊਜ਼ੀਕਲ ਇਵੈਂਟ ਵੀ ਲੱਗਦੇ ਰਹਿੰਦੇ ਆ।
ਚੁੱਕ ਕੇ
ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ।
ਹੋਏ ਘੁੰਡ ਚੁੱਕ ਕੇ ਜਾ ਕੇ ਕਲੀ ਮੈਂ ਪਾਈ ਰਾਤ ਨੂੰ, ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ, ਅੱਗ ਪਾਣੀਆਂ ਚ ਮਰ ਗਈ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਇੱਕ ਵਾਰੀ ਤਾਲੀਆਂ ਦੇ ਨਾਲ ਵੀ ਚੁੱਕ ਕੇ। ਆਹਾ।
ਸੋ ਜੀ ਅਸੀਂ ਆ ਗਏ ਹਾਂ ਜੀ ਬਾਹਰ ਹੁਣ ਫੈਸਟੀਵਲ ਤੋਂ, ਰੋਜ਼ ਗਾਰਡਨ ਤੋਂ ਬਾਹਰ ਆ ਕੇ ਸਾਹਮਣੇ ਮੇਲਾ ਲੱਗਿਆ, ਉੱਥੇ ਜਾ ਕੇ ਦੇਖਦੇ ਹਾਂ ਇੱਕ ਵਾਰੀ ਕਿੱਦਾਂ ਦਾ ਮਾਹੌਲ ਹੈ ਉੱਥੇ ਮੇਲੇ ਦਾ। ਤੇ ਖਾ ਪੀ ਲਿਆ ਥੋੜਾ ਜਿਹਾ ਸਟਰੀਟ ਫੂਡ ਤੇ ਸੀ। ਤੇ ਇਹ ਰੋਡ ਦੇ ਪਰਲੇ ਪਾਸੇ ਮੇਲਾ ਲੱਗਿਆ ਹੋਇਆ, ਦੇਖਦੇ ਹਾਂ ਉੱਧਰ ਚੱਲਦੇ ਇੱਕ ਵਾਰੀ ਘੁੰਮ ਫਿਰ ਕੇ, ਫਿਰ ਆਪਾਂ ਚੱਲਦੇ ਵਾਪਸੀ ਕਰਦੇ ਹਾਂ। ਟਾਈਮ ਤਕਰੀਬਨ 6 ਵੱਜ ਗਏ ਤੇ ਕਰਾਊਡ ਸਟਿਲ ਉਦਾਂ ਹੀ ਹੈ। ਇਹ ਜੀ ਸਾਹਮਣੇ ਬਿਲਕੁਲ ਲੱਗਿਆ ਮੇਲਾ ਤੇ ਕਹਿੰਦੇ ਗੁਰਦਾਸ ਮਾਨ ਇੱਥੇ ਆਇਆ ਹੋਇਆ ਅੱਜ, ਉਹਦਾ ਲਾਈਵ ਕੰਸਰਟ ਚੱਲ ਰਿਹਾ। ਦੇਖਦੇ ਹਾਂ ਅੱਗੇ ਇੱਕ ਵਾਰੀ ਜਾ ਕੇ।
दिखाएंगे हम आप लोगों को, इन दुकानों की वजह से हटाना पड़ रहा है। देखो, अरे मैम, इनको खा लो। अच्छा, बच्चों को देना है, बच्चों को दे देना, उनको बुला के। चलो इधर हो जाओ पहले आप। इधर से निकल के दे दो, इधर से निकल के दे दो, लेकिन इधर खड़े नहीं होना।
ਜੀ ਫਾਈਨਲੀ ਘੁੰਮ ਲਿਆ ਜੀ rose festival, rose garden ਤੇ ਦੇਖ ਲਿਆ ਮੇਲਾ। ਕਿੱਦਾਂ ਲੱਗਿਆ, ਇੰਜੋਏ ਕਰਿਆ?
ਬਹੁਤ ਇੰਜੋਏ ਕਰਿਆ।
ਰਸ਼ ਬਹੁਤ ਸੀਗਾ, ਇੰਜੋਏ ਵੀ ਕਰਿਆ ਬੱਚਿਆਂ ਨੇ। ਤੇ ਹੁਣ ਚੱਲੇ ਜੀ ਘਰ ਵਾਪਸ ਆਪਾਂ ਤੇ ਕਰਦੇ ਜੀ ਆਪਣਾ ਵਲੌਗ ਖਤਮ ਇੱਥੇ ਦਾ। ਤੇ ਮਿਲਦੇ ਹਾਂ ਤੁਹਾਡੇ ਫਿਰ ਕਦੀ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਨਾਲ। ਬਾਏ।